ਹੈਲੋ ਹਾਏ, ਕਿੱਦਾਂ ਸਾਰੇ, ਕੀ ਹਾਲ ਚਾਲ ਤੇ ਸਵਾਗਤ ਹੈ ਜੀ ਤੁਹਾਡਾ। ਇਹ ਲਈ ਆ ਡਾਂਟਰ ਕਿੱਧਰ ਗਿਆ? ਨਹੀਂ ਆ ਆਹ ਵਾਲਾ ਵਾ,
ਅੱਠ ਅੱਠ ਦੇ।
ਆਹ ਵਾਲੀਆਂ ਉਹ ਦਿਖਾਈ ਜਾਂਦਾ ਮੈਂ, ਆਹ ਵਾਲੀਆਂ ਸੀ ਆਹ।
ਤੇ ਆਉਂਦੇ ਤਾਂ ਇਹ ਚੋਂ ਹੀ ਆ।
ਓਏ ਨਹੀਂ, ਆਹ ਦਿਖਾਈ ਜਾਂਦਾ ਸੀ, ਮੈਂ ਕਿਹਾ ਆਹ ਵਾਲੀਆਂ ਨਹੀਂ।
ਇਹ ਤਾਂ ਪੁੱਠਾ ਹੀ ਆ।
ਆਹ ਵੇ ਇਹ ਹੈਗੀਆਂ
ਦਸ ਕਿਲੋ ਦੀਆਂ।
ਦਸ ਕਿਲੋ, ਦਸ ਕਿਲੋ ਦੀਆਂ ਨਹੀਂ ਭਰਾਵਾ, ਦਸ ਕਿਲੋ ਭਾਰ ਤੇ ਇੱਕ ਗੋਲੀ।
ਤੇ ਮੈਂ ਕਰਤੀ ਬਰਬਾਦ।
ਆ ਦੇ ਕਿੱਧਰ ਇੱਥੇ ਲਿਖਿਆ ਹੋਇਆ ਸੀਗਾ, ਕਿੱਧਰ ਗਿਆ ਉਹ?
ਕੀ ਆ ਰਿਹਾ?
ਆਹ ਵੇ
ਇਹਦੇ ਵਿੱਚ ਵਾਲਾ ਸਟਿੱਕਰ।
ਆਹ ਵੇ ਆਹ ਵੇ ਆਹ ਵੇ ਕਾਊਂਟਰ।
ਹਾਂ, ਇਹ ਲੱਗਿਆ ਹੋਇਆ।
ਉਹ ਤਾਂ ਕੀ ਕਰਨੀ ਆ, ਇਹਨੂੰ ਰੱਖ ਦੇ ਜੇ ਇੱਕ ਤਿੰਨ ਕੱਟ ਲੈ ਦੇ ਜਾਂ
ਇੱਧਰ ਲੈ ਸ਼ੁਰੂ ਫਰੇਮ ਦਾ। ਇਹਦਾ ਲਾ ਕੱਟਿਆ ਗਿਆ।
ਵੱਢ ਰਿਹਾ ਤੇ ਮਾੜੀ ਮਾੜੀ ਬਰੋਬਰ ਦਾ ਹੋਊਗੀ।
ਉਹ ਬਰਾਬਰ ਕਰ ਦੇ। ਹੋਰ ਕੀ ਭਾਅ ਦਾ
ਐਂ ਕਰਕੇ ਬੰਦ ਤੁਹਾਨੂੰ ਦਿਖਾਉਂਦੇ ਆ।
ਹੈ ਨਹੀਂ ਨਹੀਂ, ਤਾਂ ਨੂੰ ਕਰਕੇ ਨਹੀਂ ਲਾਉਂਦੇ, ਤਾਂ ਹੀ ਲਾਉਣੇ ਸੀ। ਜਾਨ ਤੇ ਕਹਿ ਸਕਦਾ ਨਹੀਂ ਨਹੀਂ, ਪਰਲਾ ਪਾਸਾ ਇੱਥੇ ਐਂ ਰੱਖ ਹਾਂ।
ਇੱਥੇ ਲਾਉਣਾ ਨਹੀਂ, ਉਹ ਗੱਲ ਯਾਰ, ਬੈਠ ਦਾ ਆਉਣਾ ਇੱਥੇ ਲੱਗ ਜੂ।
ਉਹ ਫਿਰ ਇੱਧਰੋਂ ਆਏ ਵੀ ਸਾਲ ਨੂੰ ਵਿਚਾਲੇ ਕਰ ਲਾ ਬਸ, ਇੰਨੇ ਲੋਕ ਤਾਂ ਤੈਨੂੰ ਪਤਾ ਹੀ ਹੈ। ਆ ਇੱਥੇ ਲਾ
ਹਾਂ,
ਲਾਉਂਦੇ ਆ।
ਪੱਤੀ ਕਿਹੜੀ ਜਾਂਦੀ ਆ?
ਲਓ ਜੀ, ਇੱਕ ਪੈਪ ਤਾਂ ਲਾਤੀ ਤੇ ਹੁਣ ਫਰੇਮ ਦੀ ਤਿਆਰੀ ਹੈ। ਫਰੇਮ ਬਣਾ ਰਹੇ ਆ ਮਹਿੰਦੀ, ਚੱਲ ਹੋ ਜੂ ਸੈੱਟ ਕੰਮ। ਸੋ ਮੇਰੇ ਵੀਡੀਓ ਲੋਹਾ ਲਿਆਂਦਾ ਪਿਆ ਸੀ, ਤੁਹਾਨੂੰ ਪਤਾ ਜਿਵੇਂ ਤੇ ਫਰੇਮ ਬਣਾਈ ਜਾਂਦੇ ਆ ਬਸ। ਫਿਰ ਉਦੋਂ ਬਾਅਦ ਕੱਲਾ ਗੇਟਾਂ ਦਾ ਕੰਮ ਇਹਦਾ, ਇਧਰਲੇ ਗੇਟ ਦਾ ਤੇ ਬਾਕੀ ਅੰਦਰੋਂ ਮਾੜਾ ਮੋਟਾ ਸਾਫ ਸਫਾਈ ਦਾ ਰਹਿ ਜਾਣਾ ਬਸ। ਇੱਕ ਦੋ ਤਿੰਨ ਦਿਨ ਹੋਰ ਆ, ਫਿਰ ਆਪਾਂ ਡੈਰੀ ਦਾ ਆਪਣੀ ਦਾ ਕੰਮ ਸ਼ੁਰੂ ਕਰ ਦੇਣਾ ਤੇ ਸਾਫ ਸਫਾਈ ਕਰਾਂਗੇ ਬਾਅਦ ਚੋਂ। ਆ ਲਵਾ ਲੂ ਕੇ ਫਿਰ ਕਰ ਦੇਣਾ ਸਾਫ, ਫਿਰ ਕੋਈ ਚੱਕਰ ਨਹੀਂ ਰਹਿਣਾ। ਓਕੇ।
ਲਓ ਬਈ, ਕਢਾਉਣ ਦੇ ਗੇੜਾ। ਸੋ ਤੇ ਆਹ ਨਾ ਆਪਣਾ ਅੱਧਾ ਹੋ ਗਿਆ ਅੱਜ ਆਹ ਸਾਫ ਸਫਾਈ ਕਰਕੇ ਤੇ ਬਸ ਥੋੜੇ ਕੁ ਦਿਨਾਂ ਤੱਕ ਦੁਕਾਨ ਦਾ ਕੰਮ ਸ਼ੁਰੂ, ਆਪਾਂ ਸੌਰੀ ਡੇਅਰੀ ਦਾ ਕੰਮ ਸ਼ੁਰੂ ਕਰਦੇ ਹਾਂ। ਹੂੰ ਸਰਚ ਕਰਦੇ ਫਿਰਦੇ ਹਾਂ। ਲਓ ਬਈ, ਖੁੱਡੇ ਜਮਾਂ ਖਾਲੀ ਹੋ ਗਏ, ਮੁਰਗੇ ਮਰ ਗਏ ਆਪਣੇ। ਪਹਿਲਾਂ ਛੋਟਾ ਮਰ ਗਿਆ, ਫਿਰ ਵੱਡਾ ਮਰ ਗਿਆ, ਮੁਰਗੀਆਂ ਵੀ ਮਰ ਗਈਆਂ ਦੋਨੇ। ਤੇ ਉੱਠ ਗਈ ਇਹ ਵੀ, ਕਿੱਧਰ ਗਈ? ਹੂੰ ਆ ਕੁੱਤੇ ਨੇ ਟੋਏ ਕਿੰਨੇ ਵੱਟੇ। ਫਿਰ ਇੱਕ ਨਾ ਪੱਠਾ ਆਪਣਾ ਵੱਡਾ ਹੋ ਗਿਆ ਪੱਠਾ, ਤੇ ਉਹਦਾ ਲਾਉਣਾ ਆਪਾਂ ਜੋੜਾ। ਇਹ ਆ ਵੇਖੋ ਕਿਵੇਂ ਬੈਠੇ ਭੈਣ। ਆਹ ਵਾਲੇ ਦਾ ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀਗਾ, ਠੀਕ ਆ। ਤੇ ਮੇਰਾ ਇਰਾਦਾ ਵਾ ਆਹ ਕਬੂਤਰੀ ਤਾਂ ਆਪਣੀ ਸਰਫਰ ਹੋ ਰਹੀ ਹੈ ਵੱਡੀ ਲਾਲ ਚੀਨੀ, ਸੋ ਇਹਦੇ ਨਾਲ ਇਹਦੇ ਨਾਲ ਲਾ ਲਈਏ। ਆ ਦੇਖੋ, ਇੱਕ ਮਿੰਟ। ਹਾਂ, ਆ ਦੀ ਤੇ ਜਦੋਂ ਜੋੜਾ ਲੱਗਣੇ ਸਰਫਰ ਹੋ ਕੇ ਵੱਡੇ ਹੋ ਜਾਣਗੇ। ਆ ਸਰਫਰ ਹੋ ਗਈ ਜਦੋਂ ਜੋੜਾ ਤਾਂ ਲੱਗੇ ਹੀ ਹੋਊਗਾ, ਫਿਰ ਆਂਡੇ ਧਰ ਲੈਣਗੇ, ਠੀਕ ਆ। ਸੋ ਆਹ ਹੋ ਗਏ ਆ। ਰੰਗ ਨਹੀਂ ਨਹੀਂ, ਇਹ ਤਾਂ ਸਹੀ ਨਹੀਂ ਆ, ਠੀਕ ਆ। ਬੱਚਾ ਹੀ ਆ ਯਾਰ। ਕੋਠੇ ਤੇ ਵੀ ਕਰਦੇ ਆ ਯਾਰ ਜੁਗਾੜ, ਰੋਜ਼ ਨਾ ਟਾਈਮ ਨਹੀਂ ਲੱਗਦਾ ਪਿਆ। ਲਓ ਬਈ, ਮਾੜਾ ਜੋੜਾ ਚੈੱਕ ਕਰਿਓ ਕਿਵੇਂ ਕਿਵੇਂ ਲੱਗਦਾ, ਠੀਕ ਆ। ਆ ਕਬੂਤਰ, ਆ ਕਬੂਤਰੀ ਆ ਮੂਰਲੀ, ਤੇ ਆ ਆ ਕਬੂਤਰ ਤੇ ਆਹ ਵਾਲੀ ਕਬੂਤਰੀ ਆ ਜਿਹਦੇ ਰੰਗ ਜਿਹਾ ਲੱਗਿਆ। ਸੋ ਚੈੱਕ ਕਰੋ ਭਰਾ ਜੋੜਾ ਕਿੱਦਾਂ ਲੱਗ ਰਿਹਾ, ਮਾੜਾ ਜਿਹਾ ਦੱਸਿਓ ਕਰਾਂ ਦੀ ਅੰਦਾਜ਼ਾ ਜਿਹਾ ਕਰਕੇ ਵੀ ਕਿਵੇਂ ਆ ਜੋੜਾ।
ਠੀਕ ਆ, ਕੁਝ ਕੁ ਨਵੇਂ ਬੱਚੇ ਨਿਕਲੇ ਆ ਤੇ ਵੇਖਦੇ ਆ ਬੱਚੇ ਹੋ ਗਏ ਹੁਣ ਤੱਕ ਇਹਨਾਂ ਵੱਡੇ ਹੋ ਗਏ, ਜਿਹੜੇ ਹੁਣ ਆਂਡਿਆਂ ਚੋਂ ਨਿਕਲਣਗੇ ਨਾ ਆਵੇ, ਉਹਨਾਂ ਤੋਂ ਆਪਾਂ ਫਿਰ ਗਜਾਵਾਂਗੇ ਹੱਥ ਤੇ। ਠੀਕ ਆ, ਉਹ ਦੋ ਆਂਡੇ ਉੱਥੇ ਆ, ਉੱਥੇ ਧਰੇ ਆ, ਉਹ ਉੱਥੇ ਆ, ਆਂਡੇ ਧਰੇ ਵੇ ਆ ਕੇਰਾਂ ਫੇਰ ਸਾਰਿਆਂ ਦੇ। ਸੋ ਫਿਰ ਗਜਾਵਾਂਗੇ। ਹੂੰ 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 ਲੋ ਬਈ, ਇਹਦਾ ਰਿਐਕਸ਼ਨ ਚੈੱਕ ਕਰਾਂਗੇ ਲੋਕਾਂ ਦਾ, ਕੀ ਦਿੰਦੇ ਆ ਰਿਸਪੌਂਸ, ਕੀ ਮਿਲ ਰਿਹਾ ਵਾ। ਸੋ ਤੇ ਬਾਈ ਤਾਂ ਮੇਰੇ ਲਈ ਝਾਕੀ ਆਵੇ, ਮੈਂ ਤਾਂ ਕਿਹਾ ਤੇਰੇ, ਓਏ ਓ ਮੈਂ ਤਾਂ ਕਿਹਾ ਬਾਈ ਤੇਰੇ ਲਈ ਝਾਕੂ, ਮੈਂ ਜ਼ੂਮ ਕਰਿਆ, ਉਹ ਮੇਰੇ ਲਈ ਝਾਕ ਪਿਆ। ਸੋ ਚੱਲਦੇ ਆ ਬਾਜ਼ਾਰ ਦੇ ਵਿੱਚ ਤੇ ਰਿਐਕਸ਼ਨ ਦੇਖਦੇ ਆ ਮੁੰਡਿਓ ਕੀ ਆ ਫਿਰ ਆ ਰਿਹਾ ਵਾ, ਪਬਲਿਕ ਪਬਲਿਕ ਰਿਐਕਸ਼ਨ। ਉਹ ਯਾਰ ਨਾਲ ਹੈ ਨਹੀਂ ਬੰਦਾ, ਜੇ ਕਿਤੇ ਬੰਦਾ ਨਾਲ ਹੁੰਦਾ ਫਿਰ ਸਿਰਾ ਹੋ ਜਾਣਾ ਸੀ ਜਮਾਂ ਹੀ, ਫਿਰ ਬਹੁਤ ਘੈਂਟ ਵੀਡੀਓ ਬਣਨੀ ਸੀ। ਚਲੋ ਕੋਈ ਗੱਲ ਨਹੀਂ, ਆਈ ਐਡਜਸਟਮੈਂਟ ਕਰਾਂਗੇ। ਸੋ ਹੌਲੀ ਹੌਲੀ ਨਾ ਬ੍ਰੇਕਾਂ ਬਰੂਕਾਂ ਲੱਗ ਗਿਆ ਤਾਂ ਮੂੰਹ ਭੱਜਿਆ ਜਾਊਗਾ ਮੇਰਾ, ਉਸਕਾ ਨਹੀਂ ਮੇਰਾ, ਮੇਰਾ ਬੱਬੂਆ ਮੇਰਾ। ਉਹ ਵੱਜੇ ਬੋਲਟ ਦੀ ਕਿੱਕ ਵਾਂਗੂ ਬੈਗਣੀ। ਹਾਲੇ ਤਾਂ ਬਾਹਲਾ ਧਿਆਨ ਨਹੀਂ ਦਿੱਤਾ ਕਿਉਂਕਿ ਹਜੇ ਆਵਾਜ਼ ਹੀ ਨਹੀਂ ਬਣਦੀ ਪਈ ਤੇ ਇੱਕ ਹੌਲੀ ਚਲਾ ਰਿਹਾ ਵਾ ਇਹਦਾ, ਤਾਂ ਕਰਕੇ ਸ਼ਾਇਦ ਤੂੰ ਐ ਆਏਗਾ। ਮੈਨੂੰ ਫੜਾ ਤੂੰ ਮੋਟਰਸਾਈਕਲ, ਦੱਸੂਗਾ ਉਧਰੋਂ ਸਹੀ ਤੁਹਾਨੂੰ, ਮੈਂ ਉਧਰੋਂ ਦਿਖਾਊਂਗਾ ਜਦੋਂ ਵਾਪਸ ਆਉਂਦੇ ਹੋਏ ਨਾ ਆਵੇ, ਉਦੋਂ ਦੱਸੂਗਾ ਮੋਟਰਸਾਈਕਲ ਵੀ ਆ ਰਿਹਾ ਵਾ। ਠੀਕ ਹੈ।